ਉਹਨਾਂ ਤੇ ਜਾਇਆ ਕਰਾਂਗੇ ਕੰਮ ਕਰਨਾ।
ਪੈਟਰੋਲ ਪੰਪ ਪੈਟਰੋਲ ਪੰਪ ਬੰਦ ਦੀ ਗੱਲ ਕੀਤੀ ਸੀ।
ਪੈਟਰੋਲ ਪੰਪ ਬੰਦ ਨੇ ਜੀ।
ਹਾਂ,
ਅਸੀਂ ਉਹਨਾਂ ਨੂੰ ਇੱਕ ਵਾਰ ਚੈਲੰਜ ਕਰਦੇ ਆ, ਆਉਂਦੀ ਵਾਰ ਇਹ ਨਹੀਂ ਪਤਾ ਫਿਰ ਅਸੀਂ ਇਹਨਾਂ ਨੂੰ ਬੰਦ ਕਰਾ ਦਈਏ ਸਪੈਸ਼ਲ।
ਨਹੀਂ ਜੀ ਨਹੀਂ, ਜਦ
ਫਿਰ ਅਸੀਂ ਬੈਠਾਂਗੇ, ਸਾਨੂੰ ਕੋਈ ਚੱਕਰ ਨਹੀਂ।
ਤੁਸੀਂ ਨਿਊਜ਼ ਚੈੱਕ ਕਰੋ।
ਤੁਸੀਂ ਨਿਊਜ਼ ਪੜੋ ਪੜੋ,
ਨਹੀਂ, ਅਸੀਂ ਅਸੀਂ ਤਾਂ ਅਸੀਂ ਤਾਂ
ਚੱਲ ਰਹੀ ਹੈ ਕਾਲ, ਚੱਲ ਰਹੀ ਹੈ ਕਾਇ ਦਿੰਦੀ ਜੀ।
ਸਾਡੇ ਵੱਲੋਂ ਕੋਈ ਨਿਊਜ਼ ਨਹੀਂ ਆਈ।
ਮੈਂ ਕਿਹਾ ਸਰ ਚਲੋ ਤੁਸੀਂ ਆਹ ਦੱਸੋ।
ਓਏ ਇਹਨੂੰ ਕੋਈ ਯਾਰ
ਸਾਡੇ ਤੁਹਾਡੀ ਹੋਊ, ਇਹ ਹੋਊਗੀ, ਸਾਡੀ ਨਿਊਜ਼ ਨਹੀਂ ਹੈਗੀ ਇਹਦੇ ਚ ਕੋਈ, ਸਾਡੀ ਨਿਊਜ਼ ਕੋਈ ਨਹੀਂ ਹੈਗੀ।
ਪੱਤਰਕਾਰ ਫਿਰ ਕਰੀ
ਸਾਡੇ ਜ਼ਿਮੀਂਦਾਰਾਂ ਵੱਲੋਂ ਹੈਗੀ ਆ। ਤੁਸੀਂ ਜ਼ਿਮੀਂਦਾਰ ਨਹੀਂ ਹੈਗੇ? ਤੂੰ ਇੱਕ ਯਾਰ ਬਾਈ ਇੱਕ ਗੱਲ ਕਹਿ ਦੇ, ਤੁਸੀਂ ਜ਼ਿਮੀਂਦਾਰ ਨਹੀਂ ਹੈਗੇ? ਤੂੰ ਜ਼ਿਮੀਂਦਾਰ ਨਹੀਂ ਹੈਗਾ?
ਕਰ ਦਿੰਦੇ ਆ।
ਕਰ ਦੋ ਤੁਸੀਂ ਬੰਦ ਕਰ ਦੋ ਵੀਰੇ, ਵੀਰੇ ਬੰਦ ਕਰ ਦੋ। ਅਸੀਂ ਸਾਰਿਆਂ ਨੂੰ ਕਹਿ ਰਹੇ ਹਾਂ ਤੁਸੀਂ ਬੰਦ ਕਰ ਦਿਓ, ਜਿਹੜੇ ਬਾਕੀ ਖੁੱਲੇ ਹੋਣਗੇ ਉਹਨਾਂ ਨਾਲ ਅਸੀਂ ਆਪੇ ਨਜਿੱਠਾਂਗੇ ਆ ਕੇ, ਠੀਕ ਹੈ ਨਾ? ਸਾਨੂੰ ਕਿਰਾਂ ਬੋੜਾ ਗੇਟ ਪਹੁੰਚਣ ਦਾ, ਅਸੀਂ ਦੁਬਾਰੇ ਆ ਰਹੇ ਹਾਂ ਜਥਾ ਲੈ ਕੇ।
ਦੁਬਾਰਾ ਆ ਰਹੇ ਵੀਰੇ, ਸਾਰੇ ਬੰਦ ਕਰ।
ਬਾਈ ਤੋਂ
ਸਾਰੇ ਬੰਦ ਆ, ਦੇਖੋ ਤੁਸੀਂ ਕੋਆਪਰੇਟ ਕਰੋ ਜੀ, ਕਿੱਡੀ ਗੱਲ ਹੈ ਇਹ।
ਪਤਾ ਨਹੀਂ ਸੀ ਤੁਹਾਨੂੰ ਵੀ ਅ, ਬੰਦ ਹੈ ਪੰਜਾਬ ਅੱਜ?
हाँ, ये हमें ये चीज़ पता नहीं था ना, बाकी तो
ਨਹੀਂ, ਮੋਬਾਈਲ ਚਲਾਉਂਦੇ ਨਹੀਂ? ਆ ਲਿਆ ਯਾਰ ਮਾਈਕ ਕਿੱਥੇ ਆ? ਮੋ- ਮੋਬਾਈਲ ਚਲਾਉਂਦੇ ਨਹੀਂ ਬਾਈ ਤੁਸੀਂ?
इसके बारे में मैं कुछ नहीं कह सकता जी, इस चीज़ के बारे में
ਹਾਂਜੀ, ਤੀਹ ਤਰੀਕ ਤੋਂ ਜਿਹੜੀ ਕਾਲ ਆਈ ਸੀ ਪੰਜਾਬ ਬੰਦ ਦੀ,
ਬੰਦ ਦੀ, ਪੰਜਾਬ ਬੰਦ ਦੀ ਕੋਲ ਆਈ ਸੀ।
कोई बात नहीं, करा दे रहे हैं, कोई बात नहीं। अच्छा जी, मार्केट नहीं मार
ਸੱਤ ਵਜੇ ਤੋਂ ਬੰਦ ਹੈ, ਤੁਸੀਂ ਕਿਉਂ ਨਹੀਂ ਬੰਦ ਕੀਤਾ? ਤੁਸੀਂ ਕਿਸ- ਕਿਸਾਨਾਂ ਦੇ ਨਾਲ ਨਹੀਂ ਹੈਗੇ ਇਹਦਾ ਮਤਲਬ?
नहीं है, हम भी किसान हैं, हम भी किसान के बालक हैं, यहाँ काम कर रहे हैं, ऐसी कोई बात नहीं है हमारी, इसमें देखो कोई गलती नहीं है।
ਫਿਰ ਕਿਸਾਨਾਂ ਬਾਰੇ ਸੋਚ ਤਾਂ ਰਹੇ ਨਹੀਂ। ਮਾਲਕ ਮਾਲਕ ਕਿੱਥੇ ਨੇ ਤੁਹਾਡੇ?
मालिक तो इस टाइम है नहीं, वो पटियाले रहते हैं।
ਓਕੇ,
हम भी किसान के बालक हैं, यहाँ काम करते हैं, हम भी यूपी के रहने वाले हैं।
ਠੀਕ ਹੈ।
हाँ।
ਭੱਜਿਆ ਸੀ ਤੂੰ?
ਨਹੀਂ ਨਹੀਂ, ਮੈਂ ਤਾਂ ਇਧਰ ਤੇ ਆ ਰਿਹਾ।
ਮੈਨੂੰ ਲੱਗਿਆ ਭੱਜਿਆ ਸੀ ਤੂੰ।
ਨਹੀਂ ਨਹੀਂ, ਪੌੜੀਆਂ ਚੋਂ ਆ ਖੁੱਲੀ ਸੀ, ਹੁਣ ਬੰਦ ਕੀਤੀ ਹੈ ਇਹਨਾਂ ਨੇ। ਫੇਰ ਬਾੜ ਖੁੱਲਾ ਨਾਭਾ।
ਖਬਰ ਚੱਲਣੀ ਚਾਹੀਦੀ ਜਗ੍ਹਾ ਮੀਡੀਆ ਤੇ।
ਚਲ, ਕੀ ਕੀ ਰੌਲਾ ਬਾਈ? ਕੀ ਰੋਲ ਕੀ ਰੌਲਾ ਬਾਈ?
ਲਾ ਕਮਲ ਆ ਜੀ। ਆਹ ਰੌਲਾ ਕਹਿੰਦਾ ਜੀ ਮੇਰੀ ਮਰਜ਼ੀ ਆ, ਮੈਂ ਤੁਸੀਂ ਕਹਤਾ ਵੀ ਬੰਦ ਕਰੋ ਦੁਕਾਨ, ਠੀਕ ਹੈ, ਮੈਂ ਤੁਹਾਨੂੰ ਕਹਾਂ ਮੇਰੀ ਮਰਜ਼ੀ ਆ, ਮੈਂ ਕਰਾਂ ਨਾ ਕਰਾਂ, ਮੇਰਾ ਕਿਸਾਨੀ ਨਾਲ ਬਾਈਕਾਟ ਆ।
ਹਾਂ ਹਾਂ, ਬਹਿਸ ਵਸਈਆ ਜ਼ਿਆਦਾ ਹੁੰਦਾ ਨਜ਼ਰ ਆ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਬਹਿਸ ਵਸਈਆ ਜ਼ਿਆਦਾ ਨਜ਼ਰ ਹੁੰਦਾ ਆ ਰਿਹਾ ਹੈ।
ਇਹ ਇਕੱਲੇ ਹੀ ਆ ਹੁਣ ਇਹ।
ਉਹ ਛੱਡੋ, ਕਿਉਂ ਟਾਈਮ ਖਰਾਬ ਕਰਿਆ?
ਚਲੋ ਜੀ ਚਲੋ।
ਚਲੋ ਹਾਂਜੀ, ਕੀ ਕਹਿਣਾ ਚਾਹੁੰਦੇ ਹੋ? ਕਿਸਾਨ ਆਏ ਸੀ ਤੁਹਾਡੀ ਦੁਕਾਨ ਤੇ ਬੰਦ ਕਰਾਉਣ ਤੇ ਤੁਸੀਂ ਕੀ ਜਵਾਬ ਦੇ ਰਹੇ ਹੋ?
ਦੇਖੋ, ਬੰਦ ਕਰਵਾਉਣ ਆਏ ਸੀ, ਇਹਦਾ ਤਾਂ ਕੋਈ ਮਤਲਬ ਨਹੀਂ ਬਣਦਾ। ਤੁਸੀਂ ਉਰੇ ਕੋਈ ਤਕਰੀਰ ਕਰੋ, ਲੋਕਾਂ ਨੂੰ, ਮਾਰਕੀਟ ਨੂੰ ਆਪਣੇ ਮੁੱਦੇ ਦੱਸੋ, ਅਪੀਲ ਕਰੋ ਲੋਕਾਂ ਨੂੰ, ਠੀਕ ਹੈ।
ਠੀਕ ਹੈ, ਅੱਛਾ, ਹਾਂਜੀ, ਠੀਕ ਹੈ।
ਅਪੀਲ ਕਰੋ ਮੁੱਦਿਆਂ ਨੂੰ ਲੋਕਾਂ ਨੂੰ। ਲੋਕ ਤੁਹਾਡੇ ਲੋਕਾਂ ਤੋਂ ਸਹਿਯੋਗ ਮੰਗਣ ਦਾ ਤਰੀਕਾ ਹੁੰਦਾ ਇੱਕ।
ਹੂੰ
ਇਹ ਤਾਂ ਬਿਲਕੁਲ ਹੀ ਐਂ ਥੋੜ੍ਹੀ ਹੈ ਕਿ ਅਸੀਂ ਕਿ ਅੱਜ ਫੈਸਲਾ ਕਰ ਲਈਏ ਬੰਦ ਕਰੋ ਤਾਂ ਬੰਦ ਕਰੋ।
ਹੂੰ
ਤੁਸੀਂ ਲੋਕਾਂ ਨਾਲ ਇੱਕ ਰਾਬਤਾ ਕਾਇਮ ਕਰੋ। ਹੁਣ ਵੀ ਦੋ ਚਾਰ ਵੀਰ ਮੇਰੇ ਉਰੇ ਗੱਲ ਸਮਝਾਉਣਾ ਚਾਹੁੰਦੇ ਸੀ ਵੀ ਅਸੀਂ ਇਸ ਗੱਲ ਕਰਕੇ ਬੰਦ ਕਰਾ ਰਹੇ ਹਾਂ, ਲੇਕਿਨ ਬਾਕੀ ਜਾਣੇ ਕਹਿੰਦੇ ਗੱਲ ਹੀ ਨਹੀਂ ਕਰਨੀ।
ਹੂੰ ਠੀਕ ਹੈ, ਓਕੇ।
ਨਾਲ ਦੀ ਨਾਲ ਜਿਵੇਂ ਇੱਕ ਧਿਰ ਦੂਜੀ ਧਿਰ ਨੂੰ ਟਾਈਟਲ ਵੰਡਣ ਲੱਗ ਜਾਂਦੀ ਹੈ, ਇਹ ਸ਼ੁਰੂ ਹੋ ਗਏ ਵੀ ਇਹ ਤਾਂ ਮੋਦੀ ਵਾਲੇ ਨੇ ਜੀ, ਇਹ ਤਾਂ ਮੋਦੀ ਦੇ ਉਹ ਨੇ ਜੀ। ਇਹ ਕੀ ਮਤਲਬ ਹੈ?
ਨਹੀਂ, ਇੱਕ ਹਫਤਾ ਰੌਲਾ ਪੈਂਦੇ ਨੂੰ ਹੋ ਗਿਆ, ਇੱਕ ਇੱਕ ਹਫਤਾ ਰੌਲਾ ਪੈਂਦੇ ਨੂੰ ਹੋ ਗਿਆ ਤੇ ਵੀ ਦੁਕਾਨਾਂ ਬੰਦ ਕਰੋ, WhatsApp ਤੇ, ਮੋਬਾਈਲ ਤੇ, ਸਾਰੇ ਕਿਤੇ ਰੌਲਾ ਚੱਲ ਰਿਹਾ।
ਹੂੰ ਨਹੀਂ ਨਹੀਂ, ਰੌਲਾ ਫਿਰ ਪਾਉਣ ਦਾ ਮਤਲਬ ਕੀ ਹੈ?
ਹੂੰ ਹੂੰ ਅਪੀਲ ਅਪੀਲ ਕਰ ਰਹੇ ਨੇ ਉਹ।
ਤੁਸੀਂ ਅਪੀਲ ਕਰੋ ਨਾ ਲੋਕਾਂ ਨੂੰ। ਤੁਸੀਂ ਤੁਸੀਂ ਨਾ ਨਾ ਅਪੀਲ ਥੋੜ੍ਹੀ ਹੋ ਰਹੀ ਹੈ, ਇਹ ਤਾਂ ਧੱਕਾ ਹੋ ਰਿਹਾ ਵੀ ਹਾਂ ਜੀ ਬੰਦ ਕਰੋ, ਕਿਉਂਕਿ ਅਸੀਂ
ਹੂੰ ਬੇਨਤੀ ਕਰ ਬੇਨਤੀ ਬੇਨਤੀ ਕੀਤੀ ਹੈ ਉਹਨਾਂ ਨੇ ਆ ਕੇ,
ਕਿਉਂ ਬੇਨਤੀ? ਤੁਸੀਂ ਮੈਂ ਮੈਂ ਤਾਂ ਤੁਹਾਡੇ ਤੋਂ ਕਾਰਨ ਹੀ ਪੁੱਛ ਰਿਹਾ, ਮੈਂ ਤਾਂ ਤੁਹਾਡੇ ਤੋਂ ਕਾਰਨ ਹੀ ਪੁੱਛ ਰਿਹਾ।
ਉਹਨਾਂ ਨੇ ਤੁਹਾਨੂੰ ਮੁੰਡਿਆਂ ਨੇ ਆ ਕੇ ਬੇਨਤੀ ਆ ਬਾਈ ਉਰੇ ਆ ਆ ਵੀਰ ਤੁਹਾਨੂੰ ਬੇਨਤੀ ਕਰਕੇ ਗਿਆ ਸੀ।
ਪੈਂਤੀ ਦਿਨ ਹੋ ਗਏ ਮੈਂ ਵੀਰੇ ਪੈਂਤੀ ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬੈਠੇ ਨੂੰ, ਇੱਕ ਦਾਣਾ ਨਹੀਂ ਉਹਨਾਂ ਨੇ ਖਾਧਾ, ਠੀਕ ਆ।
ਠੀਕ ਹੈ,
ਕੱਲੀ ਕੱਲੀ ਸਾਹਿਬ ਆਪਾਂ ਪਹਿਲਾਂ ਅੰਦੋਲਨ ਲੱਗਿਆ ਸੀ, ਉਹਨਾਂ ਦਾ ਵੀ ਪਤਾ ਆਪਾਂ ਨੂੰ ਵੀ ਉਹਨਾਂ ਨੇ ਕਿਵੇਂ ਲੱਗਿਆ, ਕੀ ਕੁਛ ਹੋਇਆ ਹੈਗਾ, ਸਾਰਾ ਆਪਾਂ ਨੂੰ ਪਤਾ ਹੀ ਹੈ ਵੀ ਐਮਐਸਪੀ ਪਿੱਛੇ ਸਾਰੇ ਲੜ ਰਹੇ, ਆਪਣੇ ਹੱਕਾਂ ਵਾਸਤੇ ਲੜਦੇ, ਕੋਈ ਉਹ ਤੋਂ ਨਹੀਂ ਨਾ ਵੀ ਕਿਸੇ ਲਹਿਦਾ ਬਣਦੇ ਆ, ਠੀਕ ਹੈ ਨਾ।
ਫਿਰ ਇਹ ਇਹ ਗੱਲ ਪਹਿਲਾਂ ਤਰੀਕੇ ਨਾਲ ਵੀ ਹੋ ਸਕਦੀ ਸੀ, ਇਸੇ ਤਰੀਕੇ ਨਾਲ ਹੋ ਸਕਦੀ ਸੀ।
ਉਹ ਸਰ ਵੀਰੇ ਗੱਲ ਸੁਣ, ਇੱਕ ਪੰਦਰਾਂ ਦਿਨ ਹੋ ਗਿਆ ਸਾਡਾ ਉਰੇ,
ਨਹੀਂ ਚਲੋ ਹੁਣ ਹੁਣ ਮੋਹਿਤ ਜੀ, ਹੁਣ ਗੱਲ ਬਾਈ ਨੇ ਸਮਝਾਈ, ਸਮਝਾਈ ਕਰੋਗੇ ਬੰਦ? ਗੱਲ ਤਾਂ ਬੰਦ ਤੇ ਹੈ।
ਗੱਲ ਤਾਂ ਬੰਦ ਦੀ ਹੈ ਜੀ।
ਨਹੀਂ, ਉਹ ਠੀਕ ਹੈ, ਜੇ ਬਿਲਕੁਲ ਇਸ ਤਰੀਕੇ ਦੇ ਨਾਲ ਹੋਏਗੀ ਤਾਂ ਆਪਾਂ ਸਹਿਯੋਗ ਕਰਾਂਗੇ।
ਨਹੀਂ ਹੁਣ
ਗੱਲ ਹੈ, ਹਾਂ
ਹਾਂ
ਕਰੋਗੇ ਸਹਿਯੋਗ?
ਬਿਲਕੁਲ ਕਰਾਂਗੇ।
ਜੀ ਕਰੋ, ਬੰਦ ਕਰ ਦਿਓ।
ਬਸ ਆਹੀ ਮੰਗ ਰਹੇ ਨੇ ਇਹ ਕਿਸਾਨ ਆਗੂ, ਇਹੀ ਮੰਗ ਰਹੇ ਨੇ।
ਆਹੀ ਮੰਗ ਰਹੇ ਸੀ, ਹੋਰ ਕੁਛ ਅਸੀਂ ਅਸੀਂ ਲੜ ਕੇ ਕੁਛ ਨਹੀਂ ਲੈਣਾ, ਅਸੀਂ ਹੱਥ ਬੰਨ ਕੀ ਕਰਦੇ ਹਾਂ ਜੀ।
ਨਹੀਂ ਨਹੀਂ, ਆਹ ਤਰੀਕਾ ਕੋਈ ਨਹੀਂ ਹੈਗਾ ਜੀ ਕਿ ਤੁਸੀਂ ਅਸੀਂ ਜੀ ਐਲਾਨ ਕਰਤਾ ਚੱਕ ਕੇ ਤੇ ਅਸੀਂ ਬੰਦ ਕਰਾਂਗੇ।
ਨਹੀਂ ਨਹੀਂ,
ਓਕੇ,
ਐਡੇ ਐਡੇ ਕੱਦ ਦਾ ਕੋਈ ਲੀਡਰ ਨਹੀਂ ਹੈਗਾ ਹਲੇ ਕਿ
ਅਸੀਂ ਹੱਥ ਬੰਨ ਕੀ ਕਰਦੇ ਹਾਂ।
ਹੂੰ
ਜਿਨ੍ਹਾਂ ਦੇ ਉੱਤੇ ਵੀ ਆਵਾਜ਼ ਦੇ ਉੱਤੇ ਇਸ ਤਰੀਕੇ ਨਾਲ ਹੋ ਜਾਵੇ।
ਓਕੇ,
ਠੀਕ ਹੈ, ਸਭ ਆਪਦਾ ਆਪਦਾ ਕੰਮ ਕਰ ਰਹੇ ਨੇ। ਠੀਕ ਹੈ, ਕਿਸਾਨੀ ਦੇ ਮੁੱਦੇ ਬਹੁਤ ਇੰਪੋਰਟੈਂਟ ਨੇ, ਇਸ ਤੋਂ ਕੋਈ ਇਨਕਾਰੀ ਨਹੀਂ ਹੈਗਾ, ਕੋਈ ਇਨਕਾਰੀ ਨਹੀਂ ਹੈਗਾ ਕਿ ਕਿਸਾਨੀ ਦੇ ਨਹੀਂ।
ਠੀਕ ਠੀਕ ਹੈ। ਹੁਣ ਬੰਦ ਕਰ ਰਹੇ ਹੋ ਇਹਨਾਂ ਦੇ ਕਹਿਣ ਦੇ ਮੁਤਾਬਕ?
ਇਹ ਇਹ ਗੱਲ ਇੱਥੇ ਥੋੜ੍ਹੀ ਖੜੀ ਹੈ ਕਿ ਗੱਲੇ ਬੰਦ ਕਰਨ ਦੀ।
ਹੂੰ ਹੂੰ
ਤੁਸੀਂ ਗੱਲ ਲੋਕਾਂ ਦੇ ਨਾਲ ਰਾਬਤਾ ਕਾਇਮ ਕਰੋਗੇ ਕਿ ਤੁਸੀਂ ਐਲਾਨ ਕਰਿਆ ਕਰੋਗੇ?
ਠੀਕ ਹੈ।
ਇੱਕ ਪਾਸੇ ਐਲਾਨ ਕੋਈ ਵੀ ਐ ਤਾਂ ਕੋਈ ਵੀ ਜਿਹੜੀ ਧਿਰ ਤਕੜੀ ਹੋਇਆ ਕਰੂਗੀ, ਲੋਕਾਂ ਤੇ ਬਦਮਾਸ਼ੀ ਹੈ।
ਇਹ ਤਾਂ ਇਹ ਦੱਸ ਸਕਦੇ ਬਾਈ, ਇਹ ਬਾਈ ਇਹਨਾਂ ਦਾ ਕਹਿਣਾ ਵੀ ਐਲਾਨ ਕਰੋਗੇ ਜਾਂ ਰਾਬਤਾ ਕਾਇਮ ਕਰੋ।
ਅਲਾ ਵੀਰੇ ਪੰਦਰਾਂ ਦਿਨ ਹੋ ਗਏ ਸਾਨੂੰ ਇੱਥੇ ਸਾਡੇ ਲਾਏ ਨੂੰ ਵੀ ਹਾਂ ਅਸੀਂ ਬੰਦ ਕਰਨਾ ਹੈ, ਕਿਸਾਨਾਂ ਨੇ ਮੋਰਚਾ ਲਾਉਣਾ ਹੈ, ਉਹਦੇ ਕਰਕੇ ਆਪਾਂ ਬੰਦ ਕਰਾਉਣਾ ਹੈ। ਜਾਂ ਹੁਣ ਹੁਣ ਜਦ ਜਦ ਐਸਾ
ਤੁਸੀਂ ਲੋਕਾਂ
ਹੂੰ
ਸਾਰਿਆਂ ਦਾ ਹੁਣ ਹੁਕਮ ਆਇਆ, ਐਸ ਐਸ ਜੀ ਪੀ ਸੀ ਦਾ ਹੁਕਮ ਆਇਆ ਹੋਇਆ, ਤਾਂ ਵੀ ਆਪਾਂ ਉਹ ਨਹੀਂ ਕਰ ਰਹੇ, ਉਹਨਾਂ ਦੇ ਸੁਣ ਨਹੀਂ ਰਹੇ, ਉਹਨਾਂ ਤੋਂ ਫਿਰ ਬਣਦੇ ਨਹੀਂ, ਠੀਕ ਹੈ ਨਾ।
ਚਲੋ ਹਾਂਜੀ,
ਜੀ, ਅਸੀਂ ਤਾਂ ਕਹਿੰਦੇ ਆ ਕਿ ਲੋਕਾਂ ਨਾਲ ਤੁਸੀਂ ਮੀਟਿੰਗਾਂ ਕਰੋ, ਪਬਲਿਕ ਮੀਟਿੰਗਾਂ ਕਰੋ।
ਹੁਣ ਆਪਣੇ ਹਰਿਮੰਦਰ ਸਾਹਿਬ ਤੋਂ ਦੇਖ ਲਓ, ਉੱਥੇ ਹੋ ਰਹੇ ਆ।
ਇਹ ਕੋਈ ਤਰੀਕਾ ਥੋੜ੍ਹੀ ਅਸੀਂ ਅਨਾਉਂਸਮੈਂਟ ਕਰਦੇ ਜਾ ਰਹੇ ਹਾਂ ਤੇ ਜੀ ਬੰਦ ਕਰੋ।
ਹੁਣ ਪਬਲਿਕ ਮੁੜ ਕੱਲੇ ਕੱਲੇ ਦੁਕਾਨਦਾਰ ਨਾਲ ਫਿਰ ਬੈਠ ਕੇ ਮੀਟਿੰਗ ਤਾਂ ਕਰ ਨਹੀਂ ਸਕਦੇ, ਕੱਲੇ ਕੱਲੇ ਦੁਕਾਨ ਨਾਲ ਬੈਠ ਕੇ ਮੀਟਿੰਗ ਤਾਂ ਕਰ ਨਹੀਂ ਸਕਦੇ
ਤੁਸੀਂ ਨਹੀਂ, ਮਾਰਕੀਟਾਂ ਦੇ ਵਿੱਚ ਮੀਟਿੰਗਾਂ ਕਰਨੀਆਂ ਪੈਣਗੀਆਂ ਜੀ। ਨਹੀਂ, ਤੁਸੀਂ ਇੰਨੇ ਬੰਦੇ ਹੋ ਯਾਰ, ਮੀਟਿੰਗਾਂ ਕਿਉਂ ਨਹੀਂ ਕਰ ਸਕਦੇ?
ਚਲੋ ਚਲੋ।
ਵੀਰੇ।
ਤੁਸੀਂ ਕਰ ਸਕਦੇ ਹੋ ਤੁਸੀਂ,
ਇਹ ਇਹ ਸਨ ਇਹ ਸਨ ਮੋਹਿਤ ਜੀ, ਇਹ ਸਨ ਮੋਹਿਤ ਜੀ।
ਕਿੰਨੇ ਕੁ ਬੰਦੇ ਆ ਅਸੀਂ, ਗੱਲ ਸੁਣ, ਦੋ ਪਰਸੈਂਟ ਮੰਨਦੇ ਆ, ਠੀਕ ਆ।
ਕੋਈ ਗੱਲ ਨਹੀਂ, ਸੋਚ ਲੈਂਦੇ।
ਠੀਕ ਹੈ,
ਠੀਕ ਹੈ।
ਠੀਕ ਹੈ।
ਬੇਨਤੀ ਕਰਦਾ ਬਲਾਕ ਆਗੂਆਂ ਦੇ ਅੱਗੇ, ਬੇਨਤੀ ਕਰਦਾ ਆਪਣੇ ਆਪਣੇ ਜਥੇਬੰਦੀ ਦੇ ਜਿਹੜੇ ਵੀ ਯੋਧੇ ਸਾਡੇ ਝੰਡਿਆਂ 'ਚ ਬੈਚ 'ਚ ਖੜੇ ਨੇ, ਕਿਰਪਾ ਕਰਕੇ ਪੰਡਾਲ 'ਚ ਬੈਠਣ। ਪੱਤਰਕਾਰਾਂ ਨੇ ਫੋਟੋਆਂ ਖਿੱਚ ਕੇ ਅਖਬਾਰਾਂ 'ਚ ਲਾਉਣੀਆਂ ਨੇ, ਤਾਂ ਆਲੇ ਦੁਆਲੇ ਜਿਹੜਾ ਇਕੱਠ ਹੈ ਉਹ ਵੱਧ ਤੋਂ ਵੱਧ ਸੰਗਤ ਆ ਕੇ ਪੰਡਾਲ 'ਚ ਬੈਠੇ। ਐਨੇ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਾਵੋ, ਜਿਹੜੀਆਂ ਇਹ ਗੱਲਾਂ ਅਸੀਂ ਮਾਈਕ ਤੋਂ ਕਹਿ ਰਹੇ ਹਾਂ, ਇਹ ਸ਼ੋਭਾ ਨਹੀਂ ਦਿੰਦੀਆਂ। ਇਹ ਇਹ ਕਾਰੋਬਾਰ ਜਿਹੜੇ ਪੂਰੇ ਵਰਲਡ ਦੇ ਸੱਤ ਰਿਚ ਫੈਮਲੀਆਂ ਨੇ, ਉਹ ਕਬਜ਼ਾ ਕਰਨਾ ਚਾਹੁੰਦੀਆਂ ਨੇ। ਸਾਡੀ ਲੜਾਈ ਆ ਉਹਨਾਂ ਨਾਲ, ਸਾਡੀ ਆਪਦੀ ਲੜਾਈ ਨਹੀਂ, ਤੁਹਾਡੇ ਸਮੂਹ ਦੀ ਲੜਾਈ ਆ, ਤੁਹਾਡੇ ਸਮਾਜ ਦੀ ਲੜਾਈ ਆ। ਸੋ ਧੰਨਵਾਦ ਕਰਦੇ ਹਾਂ ਅਸੀਂ ਪਿੰਡ ਇਕਾਈ ਗੁਰਦਿੱਤਪੁਰਾ ਜੋ ਪੰਜ ਸੌ।
ਲਾ ਲੈ ਜੀ, ਲਾ ਲੈ। ਦੇਖ ਸਕਦੇ ਹੋ, ਹਾਤਾ ਵੀ ਖੁੱਲ੍ਹਾ ਤੇ ਠੇਕਾ ਵੀ ਖੁੱਲ੍ਹਾ ਹੈ ਤੇ ਕਿਸਾਨਾਂ ਵੱਲੋਂ ਬੰਦ ਦਾ ਕੀਤਾ ਗਿਆ ਸੀ। ਆਹ ਕੱਢੀ ਆਜੋ।
ਆ ਗਏ, ਇਸ ਕਹਿੰਦਾ ਅਸੀਂ ਬੰਦ ਕਰੀਏ, ਕੰਮ ਹੈ ਨਹੀਂ। ਕੰਮ ਕਿੱਥੋਂ ਆਉਣਾ ਯਾਰ, ਅੱਜ ਸਾਰਾ ਕੁਝ ਤਾਂ ਬੰਦ
ਬਾਈ ਜੀ ਆਜੋ, ਸਿੱਧਾ ਹੋਇਆ ਮਾੜਾ ਜਿਹਾ, ਸਿੱਧਾ ਹੋਇਆ। ਬਾਈ, ਕੀ ਕਹਿ ਰਹੇ ਹੋ ਵੀ ਠੇਕਾ ਅ, ਬੰਦ ਨਹੀਂ ਹੋਇਆ?
ਇਹਨਾਂ ਨੇ ਹੀ ਆ ਕੇ ਅਸੀਂ ਇਹਨਾਂ ਨੂੰ ਬੇਨਤੀ ਕਰੀ ਵੀ ਬੰਦ ਕਰੋ, ਬੰਦ ਇਹਨਾਂ ਦਾ ਹੈ ਨਹੀਂ ਸੀ। ਇਹਨਾਂ ਦਾ ਜਵਾਬ ਇਹ ਸੀ ਵੀ ਸਾਡੇ ਮਾਲਕਾਂ ਨੇ ਇਹ ਕਿਹਾ ਵੀ ਜੇ ਕਿਸੇ ਨੇ ਕੋਈ ਆ ਗਿਆ ਤਾਂ ਬੰਦ ਕਰ ਦਿਓ, ਨਹੀਂ ਕਹਿੰਦਾ ਵੀ ਚੱਲੀ ਜਾਓ। ਇਹਦੇ ਨਾਲ ਦੇਖੋ ਜੀ, ਇਹਦਾ ਗੱਲਾਂ ਸਾਫ਼-ਸਾਫ਼ ਲਫ਼ਜ਼ਾਂ 'ਚ ਇਹੀ ਨਿਕਲਦੀਆਂ ਨੇ ਵੀ ਜਿਹੜਾ ਬੰਦੇ ਨੇ ਅੱਜ ਐਡੀ ਵੱਡੀ ਗੱਲ ਹੋਣ ਦੇ ਬਾਵਜੂਦ ਵੀ ਕਿਸਾਨਾਂ ਦਾ ਸਮਰਥਨ ਨਹੀਂ ਕਰਿਆ, ਆਹ ਖੁੱਲੀਆਂ ਨੇ, ਇਹਦਾ ਮਤਲਬ ਇਹ।